ਪੁੱਤ ਭਾਈ ਭਾਤੀਜੇ ਰੋਵਹਿ, ਪ੍ਰੀਤਮ ਅਤਿ ਪਿਆਰੇ। ਭੈ ਰੋਵੈ ਗੁਣਸਾਰ ਸਮਾਲੇ, ਕੋ ਮਰੈ ਨ ਮੁਇਆ ਨਾਲੇ। ਨਾਨਕ ਜੁਗ ਜੁਗ ਜਾਣ ਸਿਜਾਣਾ, ਰੋਵਹਿ ਸੱਚ ਸਮਾਲੇ। ਕਿ ਐ ਭਾਈ, ਜਿਹੜੇ ਤੇਰੇ ਪੁੱਤਰ ਨੇ, ਭਰਾ ਨੇ, ਭਤੀਜੇ ਨੇ, ਬੜੇ ਪਿਆਰੇ ਸੰਬੰਧੀ ਨੇ, ਜਦੋਂ ਤੂੰ ਮਰਦਾ ਹੈ, ਇਹ ਸਾਰੇ ਹੀ ਰੋਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ, ਇਹ ਜਿੰਨੇ ਵੀ ਤੈਨੂੰ ਰੋਂਦੇ ਨੇ ਨਾ, ਇਹ ਤੇਰੇ ਗੁਣਾਂ ਨੂੰ ਮੁੜ ਮੁੜ ਚੇਤੇ ਕਰਕੇ ਰੋਂਦੇ ਨੇ, ਤੇਰੇ ਸੁੱਖਾਂ ਨੂੰ ਰੋਂਦੇ ਨੇ, ਜੋ ਤੂੰ ਕੰਮ ਕਰਦਾ ਸੀ ਤੇਰੇ ਕੰਮਾਂ ਨੂੰ ਰੋਂਦੇ ਨੇ। ਪਰ ਕਦੇ ਵੀ ਕੋਈ ਜੀਵ ਮਰੇ ਪ੍ਰਾਣੀਆਂ ਦੇ ਨਾਲ ਮਰਦਾ ਨਹੀਂ ਹੈ। ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਬੰਦੇ ਮਹਾ ਸਿਆਣੇ, ਗਿਆਨਵਾਨ ਹੁੰਦੇ ਨੇ, ਜਿਹੜੇ ਸਦਾ ਹੀ ਥਿਰ ਰਹਿਣ ਵਾਲੇ ਪ੍ਰਭੂ ਦੇ ਗੁਣ ਆਪਣੇ ਹਿਰਦੇ ਦੇ ਵਿੱਚ ਵਸਾ ਕਰਕੇ ਮਾਇਆ ਦੇ ਮੋਹ ਦੇ ਵਿੱਚੋਂ ਮੁਕਤ ਹੁੰਦੇ ਨੇ। ਉਹ ਸੱਚੇ ਪਾਤਸ਼ਾਹ ਜੀ ਕਹਿੰਦੇ, ਬੰਦੇ ਸਿਆਣੇ ਨੇ ਇਸ ਸੰਸਾਰ ਦੇ ਵਿੱਚ ਆਣ ਕਰਕੇ। ਕਦੇ ਵੀ ਭਾਈ ਕੋਈ ਵੀ ਕਿਸੇ ਦੇ ਨਾਲ ਮਰਦਾ ਨਹੀਂ ਹੈ। ਜਿਹੜਾ ਕੋਈ ਭਾਵੇਂ ਕੋਈ ਆਪਣਾ ਪੁੱਤ ਹੈ, ਭਾਈ ਹੈ, ਭਤੀਜਾ ਹੈ, ਕੋਈ ਵੀ ਹੈ, ਉਹ ਸਾਰੇ ਹੀ ਆਪਣੇ ਕੰਮਾਂ